ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਬਰਗਾੜੀ, ਤਹਿਸੀਲ ਜੈਤੋ, ਜ਼ਿਲ੍ਹਾ ਫਰੀਦਕੋਟ। ਕੋਟਕਪੂਰੇ ਤੋਂ ਬਠਿੰਡੇ ਨੂੰ ਜਾਂਦੇ ਆ ਵਾਇਆ ਬਾਜਾਖਾਨਾ, ਤਾਂ ਮੇਨ ਸੜਕ ਤੇ ਇਹ ਪਿੰਡ ਆਉਂਦਾ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ ਦੋਸਤੋ, ਬਾਈ ਵਪਾਰ ਦਾ ਕੰਮ ਕਰਦਾ। ਇਹਦੇ ਕੋਲ ਜਿਹੜੀਆਂ ਕੱਟੀਆਂ ਝੋਟੀਆਂ ਆਉਂਦੀਆਂ ਨਗੀਨੇ ਹੀ ਹੁੰਦੇ ਆ। ਅੱਜ ਚਾਰ ਨਗ ਦਿਖਾਉਣੇ ਆ, ਜਿਹਦੇ ਚ ਤਿੰਨ ਝੋਟੀਆਂ ਤੇ ਇੱਕ ਕੱਟਾ ਬਾਈ ਹੋਰਾਂ ਨੇ ਖਰੀਦਿਆ। ਸੋ ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖ ਲਿਓ, ਜਿਹੜਾ ਨਗ ਜਚੂਗਾ ਉਹਦੀ ਤਸੱਲੀ ਤੁਸੀਂ ਕਰੋਗੇ। ਨੰਬਰ ਸਕਰੀਨ ਉੱਤੇ ਚੱਲਦਾ ਰਹਿਣਾ। ਆਓ ਸ਼ੁਰੂਆਤ ਕਰਦੇ ਹਾਂ। ਪਹਿਲੇ ਨੰਬਰ ਤੇ ਕੱਟੀ ਖੜੀ ਇੱਥੋਂ। ਪੁੰਨੂ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਪੁੰਨੂ, ਚਾਰ ਨਗ ਅੱਜ ਆਪਣੇ ਕੋਲ।
ਹਾਂਜੀ।
ਪਹਿਲੇ ਨੰਬਰ ਤੇ ਕੱਟੀ ਜਿਹੜੀ ਤੇਰੇ ਨਾਲ ਹੀ ਖੜੀ ਹੈ ਬਾਈ, ਕਿੰਨੀ ਕੁ ਉਮਰ ਹੋਊਗੀ ਅੰਦਾਜ਼ਾ?
ਇਹ ਬਈ ਸਵਾ ਕੁ ਸਾਲ ਦੀ ਹੈ, 15 ਕੁ ਮਹੀਨਿਆਂ ਦੀ।
ਠੀਕ ਹੈ, ਜਾਨੀ ਕਨਫਰਮ ਖੀਰੀ ਹੈ ਫਿਰ ਤਾਂ, ਹਨਾ?
ਹਾਂ ਹਾਂ, ਖੀਰੀ ਹੈ ਜੀ।
ਅੱਛਾ ਬਾਈ, ਕੀ ਰੇਟ ਰਹਿਣਾ ਇਹਦਾ?
ਰੇਟ ਇਹਦਾ 30,000 ਰੁਪਏ ਜੀ।
30,000 ਰੇਟ ਹੈ ਦੋਸਤੋ। ਥਣ ਦੇਖ ਲਓ ਕੱਲਾ ਕੱਲਾ, ਖੋਲੀ ਬਾਈ ਨੂੰ। ਢਾਂਚਾ ਬੜਾ ਸੋਹਣਾ ਦੋਸਤੋ, ਇਹ ਕੱਦ ਕਾਠ ਇਹ ਲੱਗਦਾ ਵੀ ਪੂਰਾ ਹੀ ਕਰੂਗੀ। ਬਾਕੀ ਜਦੋਂ ਥੱਲੇ ਤੁਰੂਗੀ ਉਦੋਂ ਢਾਂਚੇ ਦੀ ਸਮਝ ਆਊਗੀ ਆਪਾਂ ਨੂੰ। ਸਿੰਗ ਮੋੜਦੀ ਜਾਂਦੀ ਹੈ ਨੇੜ। ਬਣਾਵਟ ਇਹਦੇ ਸਟਰਕਚਰ ਦੀ ਤੁਸੀਂ ਇੱਕ ਵਾਰ ਦੇਖ ਲਓ, ਇਦਾਂ ਦੀ ਬਣਾਵਟ ਆ ਦੋਸਤੋ ਇਹਦੇ ਪੁੜਿਆਂ ਦੀ। ਘੁਮਾ ਲਾ ਬਾਈ ਪੁੰਨੂ, ਐਂ ਘੁਮਾਈ। ਲਗਰ ਵਾਂਗੂ ਦੋਸਤੋ ਵਧੂਗੀ, ਲੰਬੀ ਉੱਚੀ ਲੰਬੀ ਝੋਟੀ ਜਿਹੜੀ ਇਹ ਮੱਝ ਬਾਨੀ। ਪੁੰਨੂ, ਇੱਕ ਗੇੜਾ ਹੋਰ ਕਢਾਈ ਇਹਦਾ ਬਾਈ। 30,000 ਰੇਟ ਆ ਦੋਸਤੋ, ਆ ਕੇ ਜ਼ਰੂਰ ਦੇਖਿਓ, ਕੱਟੀ ਸੋਹਣੀ ਆ, ਤੁਹਾਨੂੰ ਪਸੰਦ ਆ ਜੂਗੀ। ਲਿਆ ਬਾਈ। ਛੋਟਾ ਬੱਚਾ ਕੋਈ ਵੀ ਖਰੀਦਦੇ ਆ, ਇਹਦੇ ਸਿਰਫ ਆਪਾਂ ਥਣਾਂ ਤੋਂ ਜੱਜਮੈਂਟ ਕਰਦੇ ਆ ਜਾਂ ਢਾਂਚਾ ਦੇਖਦੇ ਆ। ਤੇ ਇੱਥੇ ਖਾਸ ਗੱਲ ਇਹ ਆ ਵੀ ਐਵੇਂ ਸੀਮਨ ਦੀ ਡਿਟੇਲ ਜਾਂ ਮਾਂ ਦਾ ਦੁੱਧ ਦੱਸ ਕੇ ਉਦਾਂ ਦੇ ਝੂਠ ਬੋਲ ਕੇ ਨਹੀਂ ਪਸ਼ੂ ਵਿਕਦੇ, ਸਿਰਫ ਤੁਹਾਨੂੰ ਢਾਂਚੇ ਦਿਖਾਏ ਜਾਂਦੇ ਆ। ਤੇ ਇਹ ਵੀ ਮਾਣ ਰਹੂਗਾ ਹਮੇਸ਼ਾ ਵੀ ਇੱਥੇ ਜਿਹੜੀਆਂ ਝੋਟੀਆਂ ਦੀ ਵੀਡੀਓ ਬਣਾਉਣੇ ਆ, ਦੂਜੀ ਵੀਡੀਓ 'ਚ ਹਮੇਸ਼ਾ ਨਵੇਂ ਪਸ਼ੂ ਹੁੰਦੇ ਆ, ਮਤਲਬ ਵਿਕਦੇ ਆ ਪਸ਼ੂ ਸੱਚ ਦੱਸ ਕੇ ਵੀ। 2 ਨੰਬਰ ਵਾਲੀ ਝੋਟੀ ਬਾਈ,
ਇਹ ਵੀ ਦੰਦੋਂ ਖੀਰੀ ਹੈ ਜੀ, 2 ਸਾਲ ਦੀ ਹੈ।
ਕੀ ਰੇਟ ਰਹੂਗਾ?
ਰੇਟ ਇਹਦਾ 43,000 ਰੁਪਏ ਜੀ।
ਖੋਲ ਲਾ ਬਈ। 43,000 ਰੇਟ ਆ ਦੋਸਤੋ। ਥਣ ਪਹਿਲਾਂ ਦਿਖਾ ਦਿੰਨੇ ਆ। ਦੰਦੋਂ ਖੀਰੀ ਹੈ, ਜੇ ਖੀਰੀ ਕਿਹਾ ਤਾਂ ਉਹ ਕਨਫਰਮ ਤੁਸੀਂ ਆ ਕੇ ਕਰ ਲਓਗੇ, ਤੁਹਾਨੂੰ ਖੀਰੀ ਮਿਲੂਗੀ।
ਖੀਰੀ ਹੈ ਜੀ, ਗਰੰਟੀ ਆਪਣੀ।
ਸਹੀ। ਸੋ ਖੀਰੀ ਦੀ ਗਾਰੰਟੀ ਬਾਈ ਕਹਿੰਦਾ ਹੈ। ਥਣ ਦੋਸਤੋ ਝੋਟੀ ਦਿਖਾਉਂਦੀ ਨਹੀਂ ਗੱਲ ਕਰ, ਇਹ ਥੱਲੋਂ ਬਿੱਥੀ ਬੜੀ ਹੈ ਥਣਾਂ ਦੇ ਵਿੱਚ ਇਹਦੇ। ਬਸ ਕੋਈ ਨਹੀਂ, ਜਾਵਣ ਦੇ ਪਾਸੇ ਨੂੰ। ਠੀਕ ਹੈ, ਖੋਲੀ ਬਈ। ਚਾਰ ਹੀ ਥਣ ਦੋਸਤੋ। ਸਿੰਘ
ਦੰਦਾਂ ਦੀ ਥਣਾਂ ਦੀ ਗਰੰਟੀ ਹੋਊਗੀ ਜੀ। ਹਾਂ,
ਠੀਕ ਹੈ, ਓਕੇ। ਸੋ ਦੋਸਤੋ ਸਿੰਗ ਇਹਦਾ ਉਹ ਆ ਵੀ ਜਿਹਦੇ ਵਿੱਚ ਦੀ ਚਵਾਨੀ ਵੀ ਨਹੀਂ ਲੰਘਦੀ, ਇੰਨਾ ਕੁ ਗੋਲ ਕੁੰਡਾ ਸਿੰਗ ਹੈ। 43,000 ਰੇਟ ਹੈ। ਸੰਭੀ ਚੰਗੀ ਹੈ, ਪਲੀ ਚੰਗੀ ਹੈ ਕੱਟੀ।
ਬਾਡੀ weight ਇੰਨਾ ਕੁ ਹੈਗਾ ਵੀ ਸਾਉਣ ਭਾਦੋਂ ਦਾ ਮਹੀਨਾ ਚੱਲਦਾ ਦੋਸਤੋ, ਇਹਨਾਂ ਮਹੀਨਿਆਂ ਦੇ ਵਿੱਚ ਮੱਝਾਂ ਆਮ ਤੌਰ ਤੇ ਕਨਸੀਵ ਕਰ ਜਾਂਦੀਆਂ। ਸੋ ਜੇ ਕੋਈ ਵੀਰ ਸੰਭਾਲਦਾ, ਚੰਗੀ ਸੰਭਾਲ ਨਾਲ ਤੁਸੀਂ ਇਹ ਤੋਂ ਸੂਆ ਅਗਲੇ ਸਾਲ ਦੇ ਵਿੱਚ ਇਹ ਦੇ ਦੂਗੀ। 43,000 ਰੇਟ ਹੈ। ਢਾਂਚੇ ਦੀ ਬਣਾਵਟ ਤੁਹਾਡੇ ਸਾਹਮਣੇ ਹੈ, ਬਹੁਤ ਸੋਹਣਾ ਸਿੰਗ ਆ ਦੋਸਤੋ, ਤੇ ਥੱਲੋਂ ਥਣਾਂ 'ਚ ਬਿੱਥੀ ਜਾਂ ਥਣ ਦਾ ਸਾਈਜ਼ ਜਿਹੜਾ ਉਹ ਹੁਣ ਦੇ ਹਿਸਾਬ ਤੇ ਚੰਗਾ ਦਿਸਦਾ। ਇਹਦੋਂ ਅੱਗੇ ਇੱਕ ਹੋਰ ਝੋਟੀ ਪੁੰਨੂ ਬਾਈ, ਦੰਦੋਂ?
ਇਹ ਵੀ ਦੰਦੋਂ ਖੀਰੀ 2 ਸਾਲ ਦੀ ਹੈ ਜੀ।
ਕੀ ਰੇਟ?
ਇਹਦਾ 41,000 ਰੁਪਏ ਜੀ।
ਖੁੱਲ 41,000 ਰੇਟ ਆ ਦੋਸਤੋ। ਸਿੰਗ ਇਹਦੇ ਵੀ ਕੁੰਡੇ ਆ। ਢਾਂਚਾ ਤੁਸੀਂ ਦੇਖ ਸਕਦੇ ਹੋ, ਥੋੜੀ ਪੂਛ ਇਹਦੀ ਵੱਧ ਚਿੱਟੀ ਦਿਸਦੀ ਹੈ। ਲਿਆ ਬਾਈ। ਸੋ ਦੋਸਤੋ, ਇਹਦੇ ਥਣ ਜ਼ਰੂਰ ਤੁਹਾਨੂੰ ਦਿਖਾਊਂਗਾ ਜੇ ਇਹਨੇ ਦਿਖਾ ਲਏ ਤਾਂ। ਹੁਣ ਤੁਸੀਂ ਇਹਦੇ ਥਣ ਦੇਖ ਸਕਦੇ ਹੋ। ਠੀਕ ਹੈ ਬਾਈ ਪੁੰਨੂ, ਓਕੇ। ਸੋ ਇਹ ਝੋਟੀ ਦੋਸਤੋ 3 ਨੰਬਰ ਤੇ ਸੀ, ਥੋੜਾ ਜਿਹਾ ਡਰ ਕੇ ਭੱਜੀ ਸੀ। ਤੁਸੀਂ ਸਿੰਗ ਇਹਦੇ ਦੇਖ ਲਓ, ਇਹਦੇ ਕੁੰਡੇ ਆ।
ਉੱਪਰੇ ਥਾਂ ਕਰਦੀ, ਅੱਜ ਹੀ ਆਈ ਆਪਣੇ ਕੋਲ ਇਹ।
ਅੱਛਾ, ਅੱਜ ਹੀ ਆਈ।
ਹਾਂ, ਅੱਜ ਹੀ।
ਜਿਹੜਾ ਇਹ ਕੱਟਾ ਵੇਚਣਾ ਬਾਈ, ਇਹ ਦੰਦੋਂ ਕਿਵੇਂ?
ਇਹ ਦੰਦੋਂ ਖੀਰਾ ਹੈ ਜੀ, 18 ਮਹੀਨਿਆਂ ਦਾ।
ਕੀ ਰੇਟ ਰਹੂਗਾ ਇਹਦਾ?
ਰੇਟ ਇਹਦਾ ਫੋਨ ਤੇ ਕਰਾਂਗੇ ਜੀ।
ਫੋਨ ਤੇ ਰਹੂ। ਖੋਲੀ। ਜੈਡ ਬਲੈਕ ਆ ਦੋਸਤੋ, ਰੇਟ ਫੋਨ ਤੇ। ਸਾਰੀ ਪੂਛ ਬਲੈਕ ਹੈ। ਖੋਲ ਆਪ ਨੂੰ। ਸਹੀ ਹੈ ਬਾਈ। ਸੋ ਇਹ ਜੈਡ ਬਲੈਕ ਆ, ਨਾ ਤਾਂ ਸਿਰ ਦੇ ਵਿੱਚ ਕੋਈ ਵਾਲ ਇਹਦੇ ਵਾਈਟ ਹੈ ਤੇ ਨਾ ਪੂਛ 'ਚ ਕੋਈ ਵਾਲ ਜਿਹੜਾ ਉਹ ਵਾਈਟ ਹੈਗਾ। ਖੀਰਾ ਕੱਟਾ ਹੈ, ਕੱਦ ਕਾਠ ਚੰਗੇ ਦਾ, ਸਿੰਗ ਕੁੰਡੇ ਕਰੂਗਾ। ਢਾਂਚਾ ਤੁਸੀਂ ਦੇਖ ਲਓ, ਬਹੁਤ ਵੱਡਾ ਝੋਟਾ ਤਿਆਰ ਹੋਣਾ, ਕਿਉਂਕਿ ਹਜੇ ਖੀਰਾ, 1.5 ਕੁ ਸਾਲ ਬਾਈ ਕਹਿੰਦਾ ਉਮਰ ਹੈ। ਇਹਦੇ ਸਿੰਗ ਵੀ ਦੱਸਦੇ ਆ, ਹਜੇ ਸਿੰਗ ਪਿੱਛੇ ਹੀ ਹੈ, ਨੇੜ ਨਹੀਂ ਗਏ ਹਜੇ ਸਿੰਗ। ਬਣਾਵਟ ਇਹਦੀ ਤੁਸੀਂ ਦੇਖ ਲਓ ਢਾਂਚੇ ਦੀ, ਕੰਪੀਟੀਸ਼ਨ ਵਾਲਾ ਝੋਟਾ ਦੋਸਤੋ ਤਿਆਰ ਹੋਣਾ, ਜੈਡ ਬਲੈਕ ਬਿਲਕੁਲ। ਉਹਨੂੰ ਇੱਕ ਗੇੜਾ ਹੋਰ ਕਢਾ ਦੇ ਦਾ ਬਾਈ। ਰੇਟ ਇਹਦਾ ਫੋਨ ਤੇ ਉੱਤੇ ਬਾਈ ਹੋਰੀ ਦੱਸਣਗੇ। ਵੈਸੇ ਇਹ ਝੋਟੀਆਂ ਹੀ ਜ਼ਿਆਦਾ ਖਰੀਦਦੇ ਆ, ਪਰ ਇਹ ਕੱਟਾ ਇਹਨਾਂ ਨੂੰ ਸੋਹਣਾ ਲੱਗਾ, ਉਹਦੇ ਕਰਕੇ ਬਾਈ ਕਹਿੰਦਾ ਅਸੀਂ ਖਰੀਦ ਲਿਆਂਦਾ, ਤੇ ਹੈ ਵੀ ਸੋਹਣਾ ਕੱਟਾ। ਅੱਗੋਂ ਕਰਕੇ ਮੋੜ ਲਾ ਪੁੰਨੂ, ਅੱਗੋਂ ਮੋੜ ਕੇ ਲਿਆ, ਘੁਮਾ ਲਿਆ ਬਾਈ। ਬਿਲਕੁਲ ਸਾਫ ਸੁਥਰਾ ਦੋਸਤੋ, ਹਰੇਕ ਪੱਖ ਤੋਂ ਇਹ ਝੋਟਾ ਕੰਪੀਟੀਸ਼ਨ ਚ ਠੱਲ ਹੋ ਜੇ ਉੱਥੇ ਵੀ ਕੋਈ ਨਾ ਕੋਈ ਫੁੱਲ ਜ਼ਰੂਰ ਬਣਾਊਗਾ ਲੱਗਦਾ ਹੈ, ਇਹਦੀ ਬਣਾਵਟ ਇਦਾਂ ਦੀ ਹੈ। ਚੰਗਾ ਸੰਭਿਆ ਹੋਇਆ ਇਹ ਕੱਟਾ। ਸੋ ਇਹ ਨਗ ਦੋਸਤੋ ਅੱਜ ਦੀ ਵੀਡੀਓ ਦੇ ਚਾਰ ਬਾਈ ਹੋਰਾਂ ਕੋਲ ਵਿਕਰੀ ਵਾਲੇ ਸੀ। ਤੁਸੀਂ ਆ ਕੇ ਦੇਖਿਓ ਜੇ, ਜਿਹੜਾ ਨਗ ਜਚਿਆ ਉਹਦੀ ਤਸੱਲੀ ਕਰਕੇ ਖਰੀਦ ਲਿਓ। ਨੰਬਰ ਸਕਰੀਨ ਉੱਤੇ ਬਾਈ ਦਾ ਜਿਹੜਾ ਉਹ ਲਗਾਤਾਰ ਹੀ ਚੱਲ ਰਿਹਾ, ਇਸ ਤੇ ਤੁਸੀਂ ਕਾਲ ਕਰਨੀ ਹੈ। ਬਹੁਤ ਮਿਹਰਬਾਨੀ ਇਸ ਵੀਡੀਓ ਨੂੰ ਦੇਖਣ ਲਈ, ਧੰਨਵਾਦ।